ਹਾਂਜੀ ਦੋਸਤੋ, ਮੈਂ ਜਦੋਂ ਦਾ ਵੀਡੀਓ ਪਾ ਰਿਹਾ ਹਾਂ, ਸਾਰੇ ਵਿੱਚ ਕਮੈਂਟ ਵਗੈਰਾ ਕਰਦੇ ਨੇ, ਸ਼ਾਇਦ ਮੈਂ ਜ਼ਿਆਦਾ ਪੱਖ ਪੂਰਦਾ ਧਰਮਿੰਦਰ ਦਾ, ਪਰ ਜਿਹੋ ਜਿਹਾ ਇਨਸਾਨ ਹੁੰਦਾ, ਜੇ ਇਨਸਾਨ ਚੰਗਾ ਹੋ ਮੈਂ ਤਾਂ ਚੰਗਾ ਕਹਿੰਦਾ ਹਾਂ, ਜੇ ਇਨਸਾਨ ਨੇ ਗਲਤੀਆਂ ਕੀਤੀਆਂ ਤਾਂ ਮੈਂ ਗਲਤੀਆਂ ਕਹਿੰਦਾ। ਨਾ ਤਾਂ ਮੇਰਾ ਅਮਿਤਾਭ ਬੱਚਨ ਕੋਈ ਖਾਸ ਲੱਗਦਾ, ਨਾ ਹੀ ਮੇਰਾ ਧਰਮਿੰਦਰ ਕੋਈ ਖਾਸ ਲੱਗਦਾ। ਇਤਿਹਾਸ ਜਿੱਦਾਂ ਜਿਨ੍ਹਾਂ ਨੂੰ ਲਿਖਦਾ ਆ ਉਹਨਾਂ ਨੂੰ ਉੱਦਾਂ ਹੀ ਦਰਸਾਇਆ ਜਾਂਦਾ ਆ। ਤਾਂ ਇੱਕ ਛੋਟੀ ਮੇਰਾ ਰਿਪਲਾਈ ਸੀ ਜਿਹੜਾ ਪਹਿਲਾਂ ਮੈਂ ਵੀਡੀਓ ਪਾਈਆਂ, ਤੇ ਹੁਣ ਆਪਾਂ ਅੱਜ ਫੇਰ ਧਰਮਿੰਦਰ ਦੀ ਕਿੱਸੇ ਤੇ ਆਉਂਦੇ ਹਾਂ, ਜਦੋਂ ਧਰਮਿੰਦਰ ਨੇ ਆਪਣੇ ਅਜ਼ੀਜ਼ ਦੋਸਤ ਫ਼ਿਰੋਜ਼ ਖ਼ਾਨ ਦੇ ਭਰਾ ਨੂੰ ਸੰਜੇ ਖਾਨ ਨੂੰ ਥਪੜੇ ਲਾਏ ਸੀਗੇ। ਚਲੋ ਅੱਜ ਆਪਾਂ ਤੁਹਾਡੇ ਮਨ ਦੀ ਗੱਲ ਕਰ ਲੈਂਦੇ ਹਾਂ, ਉਸ ਹਿਸਾਬ ਨਾਲ ਚੱਲ ਜਾਂਦੇ ਹਾਂ ਕਿ ਧਰਮਿੰਦਰ ਗਲਤੀਆਂ ਤਾਂ ਜਿਹੜੇ ਇਨਸਾਨ 'ਚ ਨਾ, ਜਿਹੜਾ ਇਨਸਾਨ ਹੁੰਦਾ ਨੋਰਮਲ ਇਨਸਾਨ ਹੁੰਦਾ, ਉਹ 'ਚ ਖੂਬੀਆਂ ਤੇ ਬੁਰਾਈਆਂ ਦੋਨੇ ਤਰ੍ਹਾਂ ਦੀਆਂ ਹੁੰਦੀਆਂ। ਗੱਲ ਤਾਂ ਇਹ ਹੁੰਦਾ ਵੀ ਮੌਕੇ 'ਤੇ ਕਿਹੜੀ ਚੀਜ਼ ਸਾਹਮਣੇ ਆਉਂਦੀ ਆ। ਕੋਈ ਬੰਦਾ ਆਪਣੇ ਪੱਖ ਵਾਸਤੇ ਕਰਦਾ, ਕੋਈ ਬੰਦਾ ਸੁਭਾਅ ਦੇ ਮੁਤਾਬਕ ਕਰਦਾ ਆ। ਤਾਂ ਜਿਹੜਾ ਸੁਭਾਅ ਦੇ ਮੁਤਾਬਕ ਕਰਦਾ, ਦਿਲ ਦੇ ਦਿਲ ਤੋਂ ਕਰਦਾ ਹੈ ਚੀਜ਼ਾਂ ਨੂੰ, ਉਹਨਾਂ ਨੂੰ ਉਹ ਇਤਿਹਾਸ ਬਣ ਜਾਂਦੀਆਂ ਨੇ। ਜਿਹੜਾ ਬੰਦਾ ਗੱਲਾਂ ਦਿਮਾਗ ਨਾਲ ਕਰਦਾ, ਆਪਣੇ ਫੇਵਰ ਵਾਸਤੇ ਕਰਦਾ ਹੈ ਬੰਦਾ, ਉਹ ਬੰਦੇ ਨੂੰ ਫਿਰ ਕੁਛ ਉੱਦਾਂ ਹੀ ਦਰਸਾਇਆ ਜਾਂਦਾ, ਜਿਹਨੂੰ ਮੌਕਾ ਪ੍ਰਸਤ ਕਿਹਾ ਜਾਂਦਾ ਆ। ਤਾਂ ਆਪਾਂ ਜਿੱਦਾਂ ਹੈਗਾ ਇਤਿਹਾਸ ਦੇ ਵਿੱਚ ਲਿਖਿਆ, ਜਾਂ ਜਿੱਦਾਂ ਕਹਾਣੀਆਂ ਲਿਖੀਆਂ ਗਈਆਂ, ਜਾਂ ਜਿੱਦਾਂ ਇਹਨਾਂ ਦੀ ਸਟੋਰੀਆਂ ਬਾਇਓਗ੍ਰਾਫੀ ਲਿਖੀਆਂ, ਮੈਂ ਉਹਨੂੰ ਉੱਦਾਂ ਹੀ ਦਰਸਾਉਣ ਦੀ ਦਰਸਾਉਣ ਦੀ ਕੋਸ਼ਿਸ਼ ਕਰਦਾ ਹਾਂ, ਉੱਦਾਂ ਹੀ ਦੱਸਣ ਦੀ ਕੋਸ਼ਿਸ਼ ਕਰਦਾ ਹਾਂ, ਦਰਸ਼ਕਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕਰਦਾ ਹਾਂ। ਹੁਣ ਇਹਨੂੰ ਤੁਸੀਂ ਕਿੱਦਾਂ ਲੈਂਦੇ ਹੋ, ਤੁਹਾਡੀ ਨਜ਼ਰਾਂ ਦੇ ਵਿੱਚ ਕਿੱਦਾਂ ਉਸ ਬੰਦੇ ਦੀ ਆਈਡੀਓਲੋਜੀ ਆ, ਜਾਂ ਉਹ ਕਿੱਦਾਂ ਦਾ ਤੁਸੀਂ ਉਹਨੂੰ ਦੇਖਦੇ ਹੋ, ਕਿਹੜੇ ਨਜ਼ਰੀਏ ਨਾਲ ਦੇਖਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਮੇਰਾ ਇਹਦੇ 'ਚ ਕੋਈ ਪਰਸਨਲ ਮਕਸਦ ਨਹੀਂ ਹੈਗਾ। ਚਲੋ ਆਪਾਂ ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ ਹੈਗੇ, ਆਪਾਂ ਸ਼ੁਰੂ ਕਰਦੇ ਹਾਂ ਅੱਜ ਧਰਮਿੰਦਰ, ਫ਼ਿਰੋਜ਼ ਖ਼ਾਨ, ਸੰਜੇ ਖਾਨ, ਇਹਨਾਂ ਦੇ ਰਿਸ਼ਤਿਆਂ ਦੇ ਆਲੇ ਦੁਆਲੇ ਘੁੰਮਦੇ ਹਾਂ। ਫ਼ਿਰੋਜ਼ ਖ਼ਾਨ ਨਾਲ ਉਹਨਾਂ ਦੀ ਦੋਸਤੀ ਸੀ, ਸੰਜੇ ਖਾਨ ਦੇ ਥਪੜੇ ਲਾ ਤੇ ਫਿਰ ਫ਼ਿਰੋਜ਼ ਖ਼ਾਨ ਨੂੰ ਕਿਵੇਂ ਫੇਸ ਕੀਤਾ, ਤੇ ਫਿਰ ਉਹ ਤੋਂ ਬਾਅਦ ਫ਼ਿਰੋਜ਼ ਖ਼ਾਨ ਦੀ ਮੌਤ ਹੋਈ ਆ ਜਦੋਂ ਜਦੋਂ ਧਰਮਿੰਦਰ ਆਖਰੀ ਮੁਲਾਕਾਤ ਕਰਨ ਲਈ ਗਏ ਨੇ ਫ਼ਿਰੋਜ਼ ਖ਼ਾਨ ਦੇ ਨਾਲ, ਉੱਦਣ ਕੀ ਕੀ ਹੋਇਆ, ਇਹ ਸਾਰੀਆਂ ਗੱਲਾਂ ਦਾ ਕਿੱਸਾ ਅੱਜ ਦੇ ਨਾਲ ਰਿਲੇਟਡ ਆ। ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ ਧਰਮਿੰਦਰ, ਫ਼ਿਰੋਜ਼ ਖ਼ਾਨ ਤੇ ਸੰਜੇ ਖਾਨ ਦੀ। ਦਰਅਸਲ ਦੋਸਤੋ ਹੋਇਆ ਕੀ ਆ, ਇਹ ਭਲੇ ਟਾਈਮਾਂ ਦੀ ਗੱਲ ਆ, ਜਦੋਂ ਕਿ ਇੱਕ ਓਮ ਪ੍ਰਕਾਸ਼ ਦੋਸਤ ਹੁੰਦੇ ਸੀਗੇ ਧਰਮਿੰਦਰ ਦੇ, ਜਿਹੜੇ ਕਿ ਬੜੇ ਪੁਰਾਣੇ ਸਮੇਂ ਤੋਂ, ਮਤਲਬ ਇੱਦਾਂ ਕਹਿ ਲਓ ਵੀ ਸੰਨ ਸੱਠ ਦੇ ਦੁਆਲੇ ਤੋਂ ਹੀ ਓਮ ਪ੍ਰਕਾਸ਼ ਦੇ ਨਾਲ ਧਰਮਿੰਦਰ ਦੀ ਬੌਂਡਿੰਗ ਰਹੀ ਆ। ਧਰਮਿੰਦਰ ਓਮ ਪ੍ਰਕਾਸ਼ ਨਾਲ ਸੱਠ ਦੇ ਦੌਰ ਤੋਂ ਫਿਲਮਾਂ 'ਚ ਕੰਮ ਕਰਦੇ ਆ ਰਹੇ ਨੇ, ਈਵਨ ਕਿ ਪਹਿਲੀਆਂ ਦੂਜੀਆਂ ਫਿਲਮਾਂ ਤੋਂ ਸਟਾਰਟ ਕਰ ਲਿਆ ਸੀ ਉਹਨਾਂ ਨੇ ਕੰਮ ਕਰਨਾ ਓਮ ਪ੍ਰਕਾਸ਼ ਜੀ ਨਾਲ। ਤੇ ਜਦੋਂ ਉਹ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਜਦੋਂ ਧਰਮਿੰਦਰ ਓਮ ਪ੍ਰਕਾਸ਼ ਦੇ ਨਾਲ ਨਾਲ ਸੰਜੇ ਖਾਨ ਵੀ ਸੀਗਾ, ਇਹ ਚੇਨਈ ਗਏ ਹੋਏ ਸੀ ਕਿਸੇ ਪਾਰਟੀ ਵਾਸਤੇ, ਜਾਂ ਕਿਸੇ ਫਿਲਮ ਦੀ ਕੋਈ ਪਾਰਟੀ ਸੀ ਜਾਂ ਕੋਈ ਪ੍ਰਾਈਵੇਟ ਪਾਰਟੀ ਸੀ, ਇਹਦੇ ਬਾਰੇ ਤਾਂ ਮੈਨੂੰ ਨਹੀਂ ਪਤਾ, ਪਰ ਪਾਰਟੀ 'ਚ ਗਏ ਹੋਏ ਸੀਗੇ। ਜਦੋਂ ਪਾਰਟੀ 'ਚ ਗਏ ਸੀ ਤੇ ਸ਼ਾਮ ਨੂੰ ਤੁਹਾਨੂੰ ਪਤਾ ਹੀ ਆ ਧਰਮਿੰਦਰ ਉਹਨਾਂ ਦੀ ਮਹਿਫਲ ਲੱਗਣੀ ਓ ਲੱਗਣੀ ਆ, ਲੱਗਣੀ ਜ਼ਰੂਰੀ ਆ, ਲਾਜ਼ਮੀ ਸੀ, ਲਾਜ਼ਮੀ ਹੁੰਦੀ ਆ। ਤੇ ਜਦੋਂ ਪਾਰਟੀ ਸ਼ੁਰੂ ਹੁੰਦੀ ਆ ਤਾਂ ਉਹਦੇ ਵਿੱਚ ਪੈਗ ਥੋੜ੍ਹੇ ਜਿਹਾ ਸੰਜੇ ਖਾਨ ਜ਼ਿਆਦਾ ਲਾ ਲੈਂਦਾ ਆ, ਜ਼ਿਆਦਾ ਲਾ ਲੈਂਦਾ ਜਾਂ ਜ਼ਿਆਦਾ ਹੋ ਜਾਂਦੀ ਆ, ਸਾਰਿਆਂ ਦੀ ਹੋ ਜਾਂਦੀ ਆ।
ਜਦੋਂ ਪੈਗ ਲਾ ਲੈਂਦਾ ਤਾਂ ਉਹ ਥੋੜ੍ਹੀਆਂ ਗੱਲਾਂ ਡੋਮੀਨੇਟ ਜਿਹੀਆਂ ਕਰਨ ਲੱਗ ਪੈਂਦਾ ਓਮ ਪ੍ਰਕਾਸ਼ ਜੀ ਨੂੰ। ਓਮ ਪ੍ਰਕਾਸ਼ ਜੀ ਸੀਨੀਅਰ ਸੀਗੇ ਉਦੋਂ ਵੀ ਧਰਮਿੰਦਰ ਦੇ, ਜਦੋਂ ਤੱਕ ਉਹ ਉਹਨਾਂ ਦੀ ਡੈਥ ਹੋਈ ਉਦੋਂ ਤੱਕ ਧਰਮਿੰਦਰ ਦੇ ਸੀਨੀਅਰ ਹੀ ਰਹੇ ਨੇ। ਜਦੋਂ ਓਮ ਪ੍ਰਕਾਸ਼ ਜੀ ਨੂੰ ਉਹ ਥੋੜ੍ਹਾ ਜਿਹਾ ਡੋਮੀਨੇਟ ਕਰਨ ਲੱਗ ਪੈਂਦਾ, ਕੁਛ ਭੱਦੇ ਸ਼ਬਦ ਬੋਲਣ ਲੱਗ ਪੈਂਦਾ, ਤਾਂ ਕਈ ਵਾਰ ਮਤਲਬ ਧਰਮਿੰਦਰ ਦੀ ਉਹ ਗੱਲਾਂ ਉਹਦੇ ਕੰਨਾਂ ਤੱਕ ਪਹੁੰਚੀਆਂ ਉਸ ਟਾਈਮ। ਪਹਿਲਾਂ ਤਾਂ ਧਰਮਿੰਦਰ ਇਸ ਚੀਜ਼ ਨੂੰ ਅਵੋਇਡ ਕਰਦੇ ਰਹੇ, ਪਰ ਜਦੋਂ ਸੰਜੇ ਖਾਨ ਜ਼ਿਆਦਾ ਟੱਲੀ ਹੋ ਗਿਆ ਤੇ ਫਿਰ ਨਾ ਹਟਿਆ, ਓਮ ਪ੍ਰਕਾਸ਼ ਨੂੰ ਮਾੜਾ ਭੰਦਾ ਮਾੜਾ ਚੰਗਾ ਕਹਿੰਦਾ ਰਿਹਾ ਆ, ਤਾਂ ਫਿਰ ਇੱਕ ਟਾਈਮ 'ਚ ਧਰਮਿੰਦਰ ਦਾ ਰਿਐਕਸ਼ਨ ਆਇਆ। ਧਰਮਿੰਦਰ ਨੇ ਪਹਿਲਾਂ ਥੋੜ੍ਹਾ ਜਿਹਾ ਉਹਨੂੰ ਸਮਝਾਇਆ, ਫਿਰ ਨਹੀਂ ਹਟਿਆ ਹੈਗਾ। ਫਿਰ ਭਾਈ ਗੁੱਸਾ ਜਦੋਂ ਜ਼ਿਆਦਾ ਚੜ੍ਹ ਗਿਆ, ਫਿਰ ਉਹਨਾਂ ਨੇ ਥੱਪੜਾ ਲਾਤਾ ਇੱਕ ਸੰਜੇ ਖਾਨ ਦੇ, ਸੰਜੇ ਖਾਨ ਦੇ ਥੱਪੜਾ ਲਾਤਾ, ਹੱਥੋਂ ਪਾਈ ਹੋ ਗਏ ਥੋੜ੍ਹਾ ਜਿਹਾ। ਚਲੋ ਉੱਥੇ ਓਮ ਪ੍ਰਕਾਸ਼ ਉਹਨਾਂ ਨੇ ਥੋੜ੍ਹੀ ਸਿਆਣਪ ਵਰਤੀ, ਦੋਵਾਂ ਨੂੰ ਅਲੱਗ-ਅਲੱਗ ਕਰਤਾ, ਮੌ ਮੌਕਾ ਲੰਘ ਗਿਆ। ਉਸ ਤੋਂ ਬਾਅਦ ਵਾਪਸੀ ਫਲਾਈਟ ਸੀਗੀ, ਵਾਪਸੀ ਫਲਾਈਟ 'ਤੇ ਜਦੋਂ ਧਰਮਿੰਦਰ ਬੰਬੇ ਪਹੁੰਚੇ ਤਾਂ ਕਿਤੇ ਉਸੇ ਟਾਈਮ ਉਹਨਾਂ ਨੂੰ ਫਿਰੋਜ਼ ਖਾਨ ਮਿਲ ਗਿਆ, ਜਿਹੜਾ ਕਿ ਸੰਜੇ ਖਾਨ ਦਾ ਸਗਾ ਭਰਾ ਸੀਗਾ। ਹਾਲਾਂਕਿ ਉਹਨਾਂ ਦਿਨਾਂ ਵਿੱਚ ਧਰਮਿੰਦਰ ਦੀ ਦੋਸਤੀ ਫਿਰੋਜ਼ ਖਾਨ ਨਾਲ ਵੀ ਚੰਗੀ ਦੋਸਤੀ ਹੋ ਗਈ, ਚੰਗੀ ਬੌਂਡਿੰਗ ਹੋ ਗਈ ਸੀ। ਧਰਮਿੰਦਰ ਨੇ ਫਿਰੋਜ਼ ਖਾਨ ਨਾਲ ਵੀ ਕਈ ਵਾਰ ਸ਼ਾਮਾਂ ਜਿਹੜੀਆਂ ਸ਼ਾਮ ਨੂੰ ਡਰਿੰਕ ਦਾ ਦੌਰ ਮਤਲਬ ਜਾਰੀ ਰਹਿੰਦਾ ਸੀ ਉਹਨਾਂ ਨੇ ਕਈ ਵਾਰ ਉਹ ਚੰਗੇ ਦੋਸਤਾਂ ਤੋਂ, ਕਹਿਣ ਦਾ ਮਤਲਬ ਕਈ ਵਾਰ ਉਹ ਸ਼ਾਮ ਦੀ ਮਹਿਫਿਲ 'ਚ ਇਕੱਠੇ ਬੈਠੇ ਸੀਗੇ। ਚਲੋ ਅੱਗੇ ਜਾਂਦੇ ਜਦੋਂ ਧਰਮਿੰਦਰ ਨੇ ਉਤਰਦੇ ਸਾਰ ਫਲਾਈਟ ਤੋਂ, ਉਹ ਫਲਾਈਟ ਚੜ੍ਹਨ ਲਈ ਆਇਆ ਸੀਗਾ ਤੇ ਇਹ ਫਲਾਈਟ ਉਤਰ ਲਈ ਆਇਆ, ਉਤਰੇ ਸੀਗੇ ਜਦੋਂ ਉਹਨਾਂ ਨੇ ਉਸ ਟਾਈਮ ਸੰਜੇ ਫਿਰੋਜ਼ ਖਾਨ ਮਿਲ ਗਿਆ ਤੇ ਫਿਰੋਜ਼ ਖਾਨ ਨੂੰ ਉਹਨਾਂ ਨੇ ਆਉਂਦੇ ਸਾਰ ਸਾਰੀ ਗੱਲ ਦੱਸਤੀ ਵੀ ਐਂ ਕਰਕੇ ਤੇਰੇ ਭਰਾ ਨੇ ਆਹ ਕੰਮ ਕੀਤਾ ਸੀ, ਉੱਥੇ ਆਹ ਗੱਲ ਹੋਈ ਸੀ ਤੇ ਮੇਰੇ ਕੋਲੋਂ ਐਂ ਹੋ ਗਿਆ। ਵੀ ਉਹ ਸੰਜ ਧਰਮਿੰਦਰ ਮਤਲਬ ਆਪਣਾ ਅਫਸੋਸ ਕਰਦਾ ਸੀ, ਮਾਫੀ ਦੇ ਲਹਿਜੇ ਦੇ ਵਿੱਚ ਸੀਗੀ ਗੱਲਬਾਤ। ਤਾਂ ਫਿਰੋਜ਼ ਖਾਨ ਨੇ ਉਲਟ ਗੱਲ ਕਹਿਤੀ। ਫਿਰੋਜ਼ ਖਾਨ ਨੇ ਕਹਿਤਾ ਵੀ ਜੇਕਰ ਉਹਨੇ ਇਹੋ ਜਿਹੀ ਗਲਤੀ ਕੀਤੀ ਹੈ ਤਾਂ ਉਹਦਾ ਰਿਜ਼ਲਟ ਜਿਹੜਾ ਤੂੰ ਦਿੱਤਾ ਇਹਦਾ ਹੀ ਇਸੇ ਚੀਜ਼ ਦਾ ਉਹ ਹੱਕਦਾਰ ਸੀਗਾ। ਚਲੋ ਉਸ ਟਾਈਮ ਉਹਨੇ ਫਿਰ ਵੀ ਧਰਮਿੰਦਰ ਨੇ ਕਿਹਾ ਚਲੋ ਮੈਂ ਸੌਰੀ ਯਾਰ, ਵੀ ਫਿਰ ਵੀ ਮੈਂ ਨਹੀਂ ਕਰਨਾ ਚਾਹੀਦੀ, ਮੈਨੂੰ ਡਾਇਰੈਕਸ਼ਨ ਨਹੀਂ ਦੇਣਾ ਚਾਹੀਦੀ। ਚਲ ਉੱਥੇ ਉਹ ਗੱਲ ਖਤਮ ਹੋ ਗਈ। ਉਸ ਤੋਂ ਬਾਅਦ ਸੰਨ ਨੜਿਨਵੇਂ ਦੇ ਵਿੱਚ ਟੀਪੂ ਸੁਲਤਾਨ ਦੇ ਸੈੱਟ 'ਤੇ ਅੱਗ ਲੱਗ ਗਈ, ਤੇ ਉਸ ਤੋਂ ਬਾਅਦ ਫਿਰ ਸੰਜੇ ਖਾਨ ਨੇ ਇੱਕ ਆਪਣੀ ਕਿਤਾਬ ਲਿਖੀ ਸੀ ਤੇ ਉਹਦੇ ਵਿੱਚ ਦੱਸਿਆ ਸੀਗਾ, ਉਹਦੇ 'ਚ ਲਿਖਿਆ ਸੀ ਕਿਤਾਬ ਦੇ ਵਿੱਚ ਕਿ ਜਦੋਂ ਟੀਪੂ ਸੁਲਤਾਨ ਦੇ ਸੈੱਟ 'ਤੇ ਅੱਗ ਲੱਗ ਗਈ ਸੀ ਤੇ ਉਹ ਬੁਰੀ ਤਰ੍ਹਾਂ ਝੁਲਸ ਗਏ ਸੀ, ਕਾਫੀ ਜ਼ਿਆਦਾ ਝੁਲਸ ਗਏ ਸੀ, ਕਈ ਸਰਜਰੀਆਂ ਹੋਈਆਂ ਸੀ। ਤੇ ਉਸ ਟਾਈਮ ਧਰਮਿੰਦਰ ਉਹਦੇ ਹਸਪੀਟਲ ਦੇ ਬਾਹਰ ਬੈਠ ਕੇ ਕਈ ਦਿਨ ਰੋਂਦੇ ਰਹੇ ਆ, ਕਈ ਦਿਨ ਮਤਲਬ ਅਫਸੋਸ ਜ਼ਾਹਿਰ ਕਰਦੇ ਰਹੇ ਆ। ਤੇ ਜਦੋਂ ਧਰਮਿੰਦਰ ਉਹਨੂੰ ਜਿੱਦਣ ਮਿਲੇ ਆ ਤਾਂ ਉੱਦਣ ਮਤਲਬ ਉਹਨਾਂ ਨੇ ਉਹਨੂੰ ਗਲੇ ਲਗਾਇਆ ਸੀਗਾ ਤੇ ਉੱਦਣ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਵੀ ਜਿਹੜਾ ਤੇਰੇ ਆਹ ਸੱਟ ਲੱਗੀ ਵੀ ਤੂੰ ਛੇਤੀ ਠੀਕ ਹੋ ਜਾਓ, ਅਫਸੋਸ ਕਰਨ ਲਈ ਉੱਦਣ ਵੀ ਆਏ ਸੀ, ਕਹਿਣ ਦਾ ਮਤਲਬ। ਉਸ ਤੋਂ ਬਾਅਦ ਫਿਰ ਕੱਟ ਟੂ ਜਾਂਦੇ ਹਾਂ ਆਪਾਂ ਫਿਰੋਜ਼ ਖਾਨ ਦੀ ਗੱਲ ਦੇ ਉੱਤੇ। ਫਿਰੋਜ਼ ਖਾਨ ਜਦੋਂ ਐਂਡ 'ਚ ਕੈਂਸਰ ਦੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਉਹਨਾਂ ਦੀ ਮੌਤ ਕੈਂਸਰ ਨਾਲ ਹੋਈ ਆ। ਜਦੋਂ ਆਖਰਲੇ ਦਿਨਾਂ ਦੇ ਵਿੱਚ ਫਿਰੋਜ਼ ਖਾਨ ਬਹੁਤ ਬਿਮਾਰ ਰਹਿਣ ਲੱਗ ਪਏ ਸੀਗੇ, ਤੇ ਇਹ ਅਖੀਰਲੇ ਦਿਨਾਂ ਦੀ ਗੱਲ ਦੱਸਣ ਲੱਗਿਆ, ਬਿਲਕੁਲ ਅਖੀਰਲੇ ਦਿਨਾਂ ਦੀ ਗੱਲ, ਉਹ ਕਈ ਦਿਨ ਧਰਮਿੰਦਰ ਉਹਨੂੰ ਮਿਲੇ ਨਹੀਂ ਸੀ ਫਿਰੋਜ਼ ਖਾਨ ਨੂੰ।
ਜਦੋਂ ਨਹੀਂ ਮਿਲੇ ਤਾਂ ਜਿੱਦਣ ਉਹਨਾਂ ਨੂੰ ਪਤਾ ਲੱਗਿਆ ਵੀ ਫ਼ਿਰੋਜ਼ ਖਾਨ ਹਸਪੀਟਲ 'ਚ ਐਡਮਿਟ ਆ ਤੇ ਕੈਂਸਰ ਨਾਲ ਬੁਰੀ ਤਰ੍ਹਾਂ ਤੜਫ ਰਿਹਾ ਆ, ਤਾਂ ਫਿਰ ਧਰਮਿੰਦਰ ਨੂੰ ਸੁਨੇਹਾ ਮਿਲਿਆ ਸੀਗਾ ਵੀ ਉਹ ਹਸਪੀਟਲ 'ਚ ਨੇ। ਧਰਮਿੰਦਰ ਅਗਲੇ ਦਿਨ ਦਸ ਵਜੇ ਉੱਠੇ ਆ ਤਿਆਰ ਹੋ ਕੇ, ਕਹਿੰਦੇ ਵੀ ਅੱਜ ਉਹਨੂੰ ਸੀਗਾ ਮਨ ਦੇ ਵਿੱਚ ਜਾ ਕੇ ਉਹਨੂੰ ਮਿਲ ਕੇ ਆਵਾਂ। ਤੇ ਇੱਕ ਉਹ ਮਤਲਬ ਜਦੋਂ ਹਸਪੀਟਲ ਪਹੁੰਚਦੇ ਆ ਤਾਂ ਹਸਪੀਟਲ ਦੇ ਬਾਹਰ ਜਦੋਂ ਕਮਰੇ 'ਚ ਹਜੇ ਉਹਨਾਂ ਦੇ ਐਂਟਰ ਨਹੀਂ ਹੁੰਦੇ, ਉਸ ਤੋਂ ਪਹਿਲਾਂ ਹੀ ਉਹਨਾਂ ਦੇ ਰਿਸ਼ਤੇਦਾਰ ਜਾਂ ਪਰਿਵਾਰ ਉਹਨੂੰ ਕਹਿ ਦਿੰਦੇ ਨੇ, ਧਰਮਿੰਦਰ ਨੂੰ ਉਹਨਾਂ ਨੂੰ ਕਹਿਣ ਲੱਗ ਪੈਂਦੇ ਨੇ ਫ਼ਿਰੋਜ਼ ਖਾਨ ਬਾਰੇ ਕਿ ਵੀ ਇਹ ਕਈ ਰਾਤਾਂ ਤੋਂ ਚੰਗੀ ਤਰ੍ਹਾਂ ਸੁੱਤੇ ਨਹੀਂ ਹੈਗੇ, ਤੇ ਜਿਹੜੀ ਕੱਲ੍ਹ ਦੀ ਰਾਤ ਲੰਘੀ ਆ ਉਸ ਰਾਤ ਵੀ ਸਾਰੀ ਰਾਤ ਉਹ ਦਰਦ ਵਿੱਚ ਤੜਫਦੇ ਰਹੇ ਨੇ ਤੇ ਸਾਰੀ ਰਾਤ ਉਹਨਾਂ ਨੂੰ ਅੱਖ ਨਹੀਂ ਲੱਗੀ ਉਹਨਾਂ ਦੀ, ਵੀ ਹੁਣੇ ਉਹਨਾਂ ਦੀ ਅੱਖ ਲੱਗੀ ਆ, ਸਾਰੀ ਰਾਤ ਜਾਗਦੇ ਰਹੇ ਨੇ ਤੇ ਸਾਰੀ ਰਾਤ ਕਿਸੇ ਨੂੰ ਆਵਾਜ਼ਾਂ ਦਿੰਦੇ ਰਹੇ ਨੇ। ਇਹ ਜਿਹੜੀਆਂ ਗੱਲਾਂ ਸੀਗੀਆਂ ਮਤਲਬ ਫ਼ਿਰੋਜ਼ ਖਾਨ ਦੇ ਪਰਿਵਾਰ ਨੇ ਧਰਮਿੰਦਰ ਨੂੰ ਬਾਹਰ ਕਮਰੇ ਦੇ ਬਾਹਰ ਦੱਸੀਆਂ ਸੀਗੀਆਂ, ਤੇ ਧਰਮਿੰਦਰ ਨੇ ਫਿਰ ਉਹਨਾਂ ਨੂੰ ਕਿਹਾ ਸੀ ਵੀ ਕੋਈ ਗੱਲ ਨਹੀਂ, ਮੈਂ ਅੰਦਰ ਜਾ ਕੇ ਫ਼ਿਰੋਜ਼ ਖਾਨ ਦਾ ਢਾਰਸ ਬਣਾ ਕੇ ਆਉਣਾ ਆ। ਜਦੋਂ ਧਰਮਿੰਦਰ ਇਹਨਾਂ ਗੱਲਾਂ ਕਰਨ ਤੋਂ ਬਾਅਦ, ਉਹਨੂੰ ਪਰਿਵਾਰ ਨੂੰ ਮਿਲਣ ਤੋਂ ਬਾਅਦ, ਉਹਨਾਂ ਨਾਲ ਦਸ ਪੰਦਰਾਂ ਮਿੰਟ ਬੈਠਣ ਤੋਂ ਬਾਅਦ ਫਿਰ ਅੰਦਰ ਫ਼ਿਰੋਜ਼ ਖਾਨ ਦੀ ਆਵਾਜ਼ ਆ ਗਈ ਵੀ ਉਹ ਜਾਗ ਗਿਆ, ਲੱਗ ਗਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਜਾਗ ਗਿਆ ਹੁਣ ਫ਼ਿਰੋਜ਼ ਖਾਨ। ਤਾਂ ਫਿਰ ਉਹ ਅੰਦਰ ਐਂਟਰ ਕਰ ਗਏ ਕਮਰੇ 'ਚ। ਜਦੋਂ ਕਮਰੇ 'ਚ ਐਂਟਰ ਕਰੇ ਤਾਂ ਦੇਖਦੇ ਸਾਰ ਫ਼ਿਰੋਜ਼ ਖਾਨ ਦੇਖਦੇ ਸਾਰ ਬੈੱਡ 'ਤੇ ਪਿਆ ਹੁੰਦਾ ਆ, ਤੇ ਬੈੱਡ 'ਤੇ ਪਿਆ ਪਿਆ ਨਾ ਐਂ ਬਾਹਾਂ ਧਰਮਿੰਦਰ ਵੱਲ ਨੂੰ ਕਰ ਲੈਂਦਾ। ਧਰਮਿੰਦਰ ਵੱਲ, ਇਹ ਧਰਮਿੰਦਰ ਨੇ ਖੁਦ ਦੱਸੀ ਸੀ ਗੱਲ ਇਹ ਸਾਰੀ। ਕਹਿੰਦਾ ਜਦੋਂ ਧਰਮਿੰਦਰ ਨੇ ਉਹਨੇ ਫ਼ਿਰੋਜ਼ ਖਾਨ ਨੇ ਬਾਹਾਂ ਇੱਦਾਂ ਕਰੀ ਆ ਤਾਂ ਮੈਂ ਤਾਂ ਗਿਆ ਸੀ ਉਹਨੂੰ ਕੁਛ ਹੋਰ ਸਮਝਾਉਣ ਵਾਸਤੇ ਜਾਂ ਗੱਲਾਂ ਕਰਨ ਵਾਸਤੇ। ਕਹਿੰਦਾ ਕਈ ਦਿਨਾਂ ਬਾਅਦ ਜਦੋਂ ਮੈਂ ਉਹਦਾ ਚਿਹਰਾ ਦੇਖਿਆ ਫ਼ਿਰੋਜ਼ ਖਾਨ ਦਾ, ਜਿਹੜਾ ਇੱਕ ਚਿਹਰਾ ਤਾਂ ਸੀਗਾ ਜਿਹੜਾ ਕਿ ਸਕਰੀਨ 'ਤੇ ਆਉਂਦਾ ਸੀ, ਇੱਕ ਚਿਹਰਾ ਸੀ ਉਹ ਜਿਹੜਾ ਬੈੱਡ 'ਤੇ ਪਿਆ ਸੀਗਾ, ਆਖਰੀ ਸਾਹ ਸੀ, ਦਰਦ 'ਚ ਕਰਾਹ ਰਿਹਾ ਸੀਗਾ, ਤੇ ਉਹ ਚਿਹਰਾ ਦੇਖ ਕੇ ਕਹਿੰਦਾ ਮੇਰੀਆਂ ਅੰਦਰ ਦੀਆਂ ਅੰਦਰੇ ਰਹਿ ਗਈਆਂ। ਕਹਿੰਦਾ ਉਹਦੀਆਂ ਬਾਹਾਂ ਫੈਲਾਈਆਂ ਹੋਈਆਂ ਦੇਖ ਕੇ ਤੇ ਮੈਂ ਵੀ ਬਾਹਾਂ ਫੈਲਾ ਲਈਆਂ ਤੇ ਅਸੀਂ ਇੱਕ ਦੂਜੇ ਨੂੰ ਜੱਫੀ ਪਾ ਲਈ, ਤੇ ਜੱਫੀ ਪਾ ਕੇ ਉਸ ਟਾਈਮ ਨਾ ਤਾਂ ਫ਼ਿਰੋਜ਼ ਖਾਨ ਨੇ ਕੁਛ ਕਿਹਾ ਨਾ ਮੈਂ ਕੁਛ ਕਿਹਾ, ਅਸੀਂ ਇੱਕ ਦੂਸਰੇ ਨੂੰ ਜੱਫੀ ਪਾ ਕੇ ਕਾਫੀ ਦੇਰ ਤੱਕ ਰੋਂਦੇ ਰਹੇ। ਤੇ ਇਹ ਸੀ ਉਹਦੇ ਆਖਰੀ ਸਮੇਂ। ਉਸ ਤੋਂ ਬਾਅਦ ਕਹਿੰਦਾ ਥੋੜ੍ਹੀ ਦੇਰ ਬਾਅਦ ਮੈਂ ਬਾਹਰ ਆ ਗਿਆ, ਧਰਮਿੰਦਰ ਕਹਿੰਦੇ ਨੇ ਮੈਂ ਬਾਹਰ ਆ ਗਿਆ ਤੇ ਮੈਂ ਘਰੇ ਆ ਕੇ ਉਹ ਮੁਲਾਕਾਤ ਬਾਰੇ ਸਾਰੀ ਰਾਤ ਸੋਚਦਾ ਰਿਹਾ। ਅਗਲੇ ਦਿਨ ਨੈਕਸਟ ਡੇ ਧਰਮਿੰਦਰ ਨੂੰ ਖਬਰ ਮਿਲੀ ਕਿ ਫ਼ਿਰੋਜ਼ ਖਾਨ ਨਹੀਂ ਰਹੇ। ਕਹਿੰਦਾ ਉਸ ਦਿਨ ਤੋਂ ਬਾਅਦ ਫਿਰ ਧਰਮਿੰਦਰ ਇਹ ਦੱਸਦੇ ਨੇ ਵੀ ਮੈਂ ਕਈ ਰਾਤਾਂ ਉਸ ਮੁਲਾਕਾਤ ਬਾਰੇ ਸੋਚਦਾ ਰਿਹਾ, ਔਰ ਮੈਨੂੰ ਜ਼ਾਤੀ ਤੌਰ 'ਤੇ ਲੱਗਦਾ ਆ ਕਿ ਵੀ ਸ਼ਾਇਦ ਉਸ ਇੰਸੀਡੈਂਟ ਤੋਂ ਬਾਅਦ ਧਰਮਿੰਦਰ ਨੇ ਸ਼ਰਾਬ ਦੇ ਬਾਰੇ ਜਿਹੜੀ ਗੱਲਾਂ, ਉਸਦੇ ਕੁਛ ਗੱਲਾਂ ਸੀ ਉਹਦੇ ਮਨ 'ਚ ਵੀ ਮੈਂ ਛੱਡਣੀ ਆ ਛੱਡਣੀ ਆ, ਉਸ ਤੋਂ ਬਾਅਦ ਸ਼ਾਇਦ ਉਹਨਾਂ ਨੇ ਮਨ 'ਚ ਇਰਾਦਾ ਪੱਕਾ ਕੀਤਾ ਹੋਊਗਾ, ਕਿਉਂਕਿ ਕਈ ਖਬਰਾਂ 'ਚ ਇਹ ਵੀ ਕਿਹਾ ਗਿਆ ਕਿ ਉਸ ਮੁਲਾਕਾਤ ਤੋਂ ਬਾਅਦ ਧਰਮਿੰਦਰ ਨੇ ਮਤਲਬ ਸ਼ਰਾਬ ਛੱਡਣ ਦੀ ਵੀ ਮਨ 'ਚ ਆਪਣੇ ਠਾਣ ਲਿੱਤੀ ਸੀ ਵੀ ਤਰਾ- ਸ਼ਰਾਬ ਛੱਡਣੀ ਹੈ। ਮਤਲਬ ਇਹ ਤਾਂ ਸੀਗਾ ਕੁੱਲ ਕਿੱਸਾ ਜਿਹੜਾ ਕਿ ਧਰਮਿੰਦਰ, ਫ਼ਿਰੋਜ਼ ਖਾਨ ਤੇ ਸੰਜੇ ਖਾਨ ਦੇ ਇਰਦ ਗਿਰਦ ਘੁੰਮਦਾ ਸੀ। ਕਿੱਸੇ ਇਹਦੇ ਤੋਂ ਇਲਾਵਾ ਵੀ ਹੋਰ ਬਹੁਤ ਨੇ, ਬਹੁਤ ਗੱਲਾਂ ਨੇ ਜਿਹੜੀਆਂ ਕਿ ਮੈਂ ਇਹਦੇ ਨਾਲ ਜੋੜ ਸਕਦਾ ਸੀ, ਪਰ ਮੈਂ ਇਹ ਇਸ ਕਿੱਸੇ ਨੂੰ ਇੰਨੇ ਵਿੱਚ ਹੀ ਸਮੇਟਣਾ ਚਾਹੁੰਦਾ ਸੀ। ਤਾਂ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।